ਥੋੜਾ ਬਹੁਤ ਬਹੁਤ ਧੰਨਵਾਦ ਸਤਿ ਸ੍ਰੀ ਅਕਾਲ ਸੁਣੋ ਧਿਆਨ ਦਿਓ ਜੀ ਬਹੁਤ ਬਹੁਤ ਪਿਆਈ ਤੁਹਾਨੂੰ ਬਹੁਤ ਬਹੁਤ ਧੰਨਵਾਦ ਕਹਾਣਾ ਕਰੋ ਬਹੁਤ ਬਹੁਤ ਮੇਰਾ ਛੋਟਾ ਭਾਈ ਆ ਬਈ ਬਹੁਤ ਪਾਵੇ ਲੇ ਲੈ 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 ਲਓ ਜੀ ਵੀਰੇ ਮੇਰੇ ਤਾਜ ਦਾ ਮੋਢਾ ਕਮੀ ਬਹੁਤ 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 ਰਖਦਾਰੀ ਸੰਗ ਚੱਲ ਓਏ ਹੋਰੇ ਸੋਨਿਹਾਰ ਸਾਸ ਰੀਆਕਾਰ ਮੈਂ ਵੀ ਪਰ ਹੁ ਕਲੀਅਰ ਦੇ ਮੈਂਬਰ ਚਮਕਾਉ ਰਾਜਾ ਬਈ ਅੱਗੇ ਨੂੰ ਚੱਲ ਦੱਸੀ ਦਿਓ ਹਾਰਾ ਮੈਂਬਰਾ ਦੀ ਵੀ ਕਰ ਲਓ ਹੋਰ ਦੂਰ ਰਹੋ ਉਰੀਆ ਮਕਰ ਮਾਸਟਰ ਦੇ ਬਾਹਰ ਕੋਈ ਨਾ ਠਹਿਣਾ ਅੰਦਰ ਜਦੋਂ ਆਪਾਂ ਦਾ ਬੜਾਈ ਦੀ ਮੋਹ ਸੋਨਿਹਾਰ ਸਾਸ ਰੀਆਕਾਰ ਮੰਤਰੀ ਭਗਵਾਨ ਜੀ ਦੀ ਅਪੀਲ ਆ ਉਹ ਅਸੀਂ ਚਾਰ ਗੈਂਡੇ ਖੜੇ ਸੀ ਮੈਂ ਤੇ ਮੇਰਾ ਭਰਾ ਤੇ ਇੱਕ ਸਾਡੇ ਬਾਬਾ ਪ੍ਰੀਤਮ ਸਿੰਘ ਭੋਲਾ ਢੱਡਾ ਜੀ ਨੇ ਤੇ ਇੱਕ ਸਾਡਾ ਮੁੰਡਾ ਬੱbbi ਆ ਤੇ ਸਾਡੀ ਜਿਹੜੀ ਸਹਿਮਤੀ ਉਹ ਤਿੰਨ ਤਰੀਕ ਨੂੰ ਹੀ ਹੋ ਗਈ ਸੀ ਕੁਛ ਨਾ ਕਾਨੂੰਨੀ ਅੜਚਨਾ ਹੋਣ ਕਾਰਨ ਕਿਉਂਕਿ ਕਾਗਜ਼ ਜਿਹੜੇ 7 ਤਰੀਕ ਨੂੰ ਵਾਪਸ ਲੈ ਸਕਦੇ ਸੀਗੇ ਉਹਨਾਂ ਦੀ ਅੱਜ ਜਿਹੜੀ 7 ਤਰੀਕ ਪਹੁੰਚ ਗਈ ਤੇ ਸਾਰੀ ਸੰਗਤ ਨੂੰ ਅਸੀਂ ਨਾਲ ਲੈ ਕੇ ਜੋ ਇੱਥੇ ਲਿਆ ਕੋ ਕਾਗਜ਼ ਵਾਪਸ ਲੈ ਲੈ ਤੇ ਬਾਬਾ ਭੋਲਾ ਜੀ ਨੇ ਤੇ ਬੱbbi ਸਿੰਘ ਨੇ ਉਹਨਾਂ ਨੇ ਮੈਨੂੰ ਪੂਰਾ ਵਿਸ਼ਵਾਸ ਦਿਵਾਇਆ ਵੀ ਅਸੀਂ ਤੇਰੇ ਹੱਕ ਦੇ ਵਿੱਚ ਤੈਨੂੰ ਸਰਪੰਚ ਮੰਨਦੇ ਆ ਤੇ ਮੈਂ ਇਹਨਾਂ ਨੂੰ ਵਿਸ਼ਵਾਸ ਦਿਵਾਉਣਾ ਵੀ ਜਿੱਥੇ ਵੀ ਕਿਤੇ ਪਿੰਡ ਦੇ ਵਿਕਾਸ ਕਾਰਜਾਂ ਲਈ ਜਾਂ ਹੋਰ ਲਈ ਮੈਂ ਪੂਰੇ ਨਗਰ ਨੂੰ ਨਾਲ ਲੈ ਕੇ ਚੱਲੂਗਾ ਪਾਰਟੀਵਾਦੀ ਤੋਂ ਉੱਪਰ ਉੱਠ ਕੇ ਪਿੰਡ ਦੇ ਫੈਸਲੇ ਜੋ ਪਿੰਡ ਦੇ ਕੰਮ ਨੇ ਉਹਨਾਂ ਦੇ ਵਿੱਚ ਪੂਰਨ ਤੌਰ ਤੇ ਸਹਿਯੋਗ ਕਰੂੰਗਾ ਪਿੰਡ ਅਪੀਲ ਕਰਕੇ ਗਏ ਸੀਗੇ ਜੀ ਸਾਰੀ ਸੰਗਤ ਨੂੰ ਵੀ ਤੁਸੀਂ ਜਿਹੜਾ ਆਪਣੇ ਪਿੰਡ ਦਾ ਸਰਪੰਚ ਆ ਸਰਬਸੰਮਤੀ ਨਾਲ ਚੁਣੋ ਤੇ ਉਹਨਾਂ ਦੀ ਅਪੀਲ ਤੇ ਫੁੱਲ ਚੜਾਉਂਦੇ ਹੋਏ ਤਾਂ ਹੀ ਜਿੰਨੀ ਇੰਨੀ ਸੰਗਤ ਆਈ ਤਾਂ ਹੀ ਦੋ ਕੈਂਡੀਡੇਟਾਂ ਨੇ ਜਿਹੜੇ ਉਹਨਾਂ ਨੇ ਸਮਰਥਨ ਦਿੱਤਾ ਨੇ ਸੀ ਪੂਰੇ ਪੰਜਾਬ ਦੇ ਵਿੱਚ ਇਹ ਕਹਿਣਾ ਵੀ ਹਰ ਕਿਸੇ ਸਾਹਮਣੇ ਸਾਂਝੀ ਮਤੀ ਹੋਣੀ ਚਾਹੀਦੀ ਜਿਵੇਂ ਸਾਡੇ ਨਗਰ ਦੇ ਵਿੱਚ ਹੋਈ ਹੈ ਜੀ ਤੇ ਬਾਕੀ ਨਸ਼ਿਆਂ ਤੋਂ ਦੂਰ ਹੋਣਾ ਚਾਹੀਦਾ ਜੀ ਦੇਖੋ ਕਾਫੀ ਕੁਸ਼ਾ ਕਾਫੀ ਗੱਲਾਂ ਨਿਕੀਆਂ ਚੰਗੇ ਮੁੰਡੇ ਅੱਗੇ ਆਉਣਗੇ ਜੀ ਤਾਂ ਸਾਰੇ ਨਗਰ ਦੇ ਸਹਿਯੋਗ ਨਾਲ ਵੀ ਜੋ ਵੀ ਪਿੰਡ ਦੇ ਵਿਕਾਸ ਕਾਰਜ ਨੇ ਸਟੇਡੀਅਮ ਸਕੂਲ ਤੇ ਗਰੀਬਾਂ ਨੂੰ ਸਾਡੇ ਉੱਥੇ ਐਸਸੀ ਭਾਈਚਾਰੇ ਨੂੰ ਪਸ਼ੂ ਬੰਨਣ ਵਾਸਤੇ ਜਾਂ ਉਹਨਾਂ ਦੇ ਰੂੜੇ ਰੜੇ ਵਾਸਤੇ ਕੋਈ ਜਗ੍ਹਾ ਦਾ ਪ੍ਰਬੰਧ ਕਰਕੇ ਦੇਣਾ ਕਾਫੀ ਕੁਸ਼ਾ ਰੁੱਖ ਲਗਾਉਣੇ ਜੀ ਤੇ ਸਕੂਲ ਦੇ ਵਿੱਚ ਵੀ ਪਲੱਸ 2 ਦਾ ਕਾਫੀ ਕੁਸ਼ ਮੰਗਾਂ ਨੇ ਜੋ ਅਸੀਂ ਮਾਨ ਸਾਹਿਬ ਨੂੰ ਦੱਸੀਆਂ ਵੀ ਨੇ ਤੇ ਭ ਕਿਸੇ ਬੰਦੇ ਨਾਲ ਵੀ ਕਿਸੇ ਕਿਸ ਨਾ ਗਰੀਬ ਨਾਲ ਨਾ ਕਿਸੇ ਅਮੀਰ ਨਾਲ ਕਿਸੇ ਨਾਲ ਜਿਹੜਾ ਟੱਕਾ ਨਹੀਂ ਹੋਣ ਦੇਵਾਂਗੇ ਪਿੰਡ ਜਾਮਨ ਕਰੂਨ ਆ ਜਿਹੜਾ ਉਹ ਸ਼ਾਂਤੀ ਬਣਾ ਕੇ ਰੱਖਿਆ ਆਓ ਜੀ ਲੱਗੋ ਜੀ ਹਿੰਦੀ ਉਹ ਹੈ ਉਹ ਕਹਿੰਦੇ ਆ ਬਾਇਓਗ੍ਰਾਫੀ ਮੈਂ ਮੇਰਾ ਨਾਮ ਗਿਆਨ ਸਿੰਘ ਮਾਨ ਤੇ ਪਿੰਡ ਸਤੌਜ ਮੇਰਾ ਮੈਂ ਸੀਐਮ ਸਾਹਿਬ ਦਾ ਬ੍ਰਦਰ ਤੇ ਅੱਜ ਸਾਡੇ ਪਿੰਡ ਦੀ ਸਤੌਜ ਦੀ ਪੂਰੀ ਸੰਗਤ ਨੇ ਹਰਵੰਦ ਸਿੰਘ ਹੈਪੀ ਇਨਨੂੰ ਸਰਪੰਚੀ ਵਾਸਤੇ ਸਰਬਸੰਮਤੀ ਨਾਲ ਚੁਣਿਆ ਗਿਆਗਾ ਦੋ ਜਣੇ ਨੇ ਇਹਨਾਂ ਦੇ ਕੈਂਡੀਡੇਟ ਸੀਗੇ ਹੋਰ ਉਹਨਾਂ ਨੇ ਅੱਜ ਪਿੰਡ ਦੀ ਤੇ ਸੀਐਮ ਸਾਹਿਬ ਦੀ ਅਪੀਲ ਨੂੰ ਸਹਿਕਾਰ ਦੇ ਹੋਏ ਅੱਜ ਕਾਗਜ਼ ਵਾਪਸ ਲੈ ਲਏ ਤੇ ਇਹਨਾਂ ਨੂੰ ਸਰਬਸੰਮਤੀ ਨਾਲ ਸਰਪੰਚ ਚੁਣਿਆ ਗਿਆ ਤੇ ਸਾਰੇ ਪਿੰਡ ਦਾ ਸਾਰੀ ਸੰਗਤ ਦਾ ਤੇ ਸੀਐਮ ਸਾਹਿਬ ਦਾ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਆਂ ਤੇ ਵੀ ਸਾਡੇ ਪਿੰਡ ਨੇ ਤੋਜ ਨੇ ਸੀਐਮ ਸਾਹਿਬ ਦੇ ਜਿਹੜੇ ਉਹਨਾਂ ਦੇ ਚਾਹੁੰਦੇ ਸੀਗੇ ਵੀ ਸਰਬਸੰਮਤੀਆਂ ਹੋਣ ਪਿੰਡਾਂ 'ਚ ਤੋਜ ਤੋਂ ਵੀ ਅਸੀਂ ਨੇ ਸ਼ੁਰੂਆਤ ਕੀਤੀ ਹੈਗਾ ਇਤੋਂ ਵੀ ਸ਼ੁਰੂ ਬਾਕੀ ਪਿੰਡਾਂ ਚ ਵੀ ਪੂਰੇ ਪੰਜਾਬ ਨੂੰ ਅਪੀਲ ਕੀਤੀ ਹੈਗੀ ਸੀਐਮ ਸਾਹਿਬ ਨੇ ਸਰਬਸੰਮਤੀ ਕਰਨ ਲਈ ਸਾਡੇ ਪਿੰਡ ਦਾ ਸੀਨੀਅਰ ਸਰਪੰਚ ਇਹ ਪਿੰਡ ਨੇ ਚੁਣਿਆ ਇਹਨਾਂ ਨੂੰ ਸਰਬਸੰਮਤੀ ਨਾਲ ਨਗਰ ਨਈ ਜੋ ਪੰਚਾਇਤ ਦੀ ਸਹਿਮਤੀ ਆ ਜੀ ਤਕਰੀਬਨ ਹਰਵੰਦ ਸਿੰਘ ਹੈਪੀ ਤੇ ਆਪਣੇ ਸਰਪੰਚੀ ਦੀ ਚੋਣ ਦੀ ਜਿਹੜੀ ਸਹਿਮਤੀ ਕੀਤੀ ਹੈ ਜੀ 3 ਤਰੀਕ ਨੂੰ ਜੀ ਸਾਡੇ ਪਿੰਡ ਸੀਐਮ ਸਾਹਿਬ ਸਰਦਾਰ ਭਗਵੰਤ ਸਿੰਘ ਜੀ ਮਾਨ ਪਹੁੰਚੇ ਸੀ ਉਹਨਾਂ ਦੀ ਬਦੌਲਤ ਇਹ ਸਹਿਮਤੀ ਪਿੰਡ ਦੀ ਵੀ ਕੋਸ਼ਿਸ਼ ਸੀ ਔਰ ਉਹਨਾਂ ਦੀ ਵੀ ਇਹ ਕੋਸ਼ਿਸ਼ ਦੀ ਪੂਰੀ ਵੀ ਮੇਰੇ ਪਿੰਡ ਦੇ ਵਿੱਚ ਸਹਿਮਤੀ ਹੋਵੇ ਕਿਉਂਕਿ ਮੈਂ ਬਾਹਰ ਜਾ ਕੇ ਸਟੇਜਾਂ ਦੇ ਲੋਕਾਂ ਨੂੰ ਸਾਰਿਆਂ ਨੂੰ ਕਹਿ ਸਕਾਂ ਵੀ ਭਾਈ ਮੇਰੇ ਪਿੰਡ ਸਹਿਮਤੀ ਹੈ ਸਾਰੇ ਨਗਰ ਸਹਿਮਤੀ ਕਰੋ ਇਸ ਲਈ ਕਿਉਂਕਿ ਇਸ ਦੇ ਵਿੱਚ ਖਰਚਾ ਵੀ ਮਤਲਬ ਫालतू ਹੁੰਦਾ ਜੀ ਉਹ ਖਰਚੇ ਤੋਂ ਵੀ ਬਚਦੇ ਆ ਜੀ ਔਰ ਜੋ ਪਿੰਡ ਦੇ ਵਿੱਚ ਭਾਈ ਚਾਰਕਾ ਜੀ ਉਹ ਵੀ ਬਣਿਆ ਰਹਿੰਦਾ ਜੀ ਸੱਤਾਂ ਦੇ ਵਿੱਚ ਵੀ ਸਾਰੇ ਇਕੱਠੇ ਰਹਿੰਦੇ ਆ ਜੀ ਔਰ ਡਿਵੈਲਪਮੈਂਟ ਦੇ ਜੋ ਕੰਮ ਨੇ ਜੀ ਉਹ ਵੀ ਜੋ ਸਹਿਮਤੀ ਦੀ ਪੰਚਾਇਤ ਬਣਦੀ ਹੈ ਸਾਰੇ ਲੋਕ ਉਸ ਦੇ ਨਾਲ ਚੱਲ ਕੇ ਸਾਰੇ ਕੰਮ ਵਧੀਆ ਹੁੰਦੇ ਨੇ ਜੀ ਬਹੁਤ ਮੁਬਾਰਕਾਂ ਸਾਰੇ ਪਿੰਡ ਸਤੌਜ ਨੂੰ ਤੇ ਸਪੈਸ਼ਲ ਸੀਐਮ ਸਾਹਿਬ ਨੂੰ ਜਿਨ੍ਹਾਂ ਦੀ ਬਦੌਲਤ ਜਿਨ੍ਹਾਂ ਦੀ ਅਪੀਲ ਸਾਡੇ ਪਿੰਡ ਨੇ ਮੰਨੀ ਹੈ ਬਹੁਤ ਬਹੁਤ ਮੁਬਾਰਕਬਾਦ ਸਾਰੇ ਪਿੰਡ ਨੂੰ ਤੇ ਹਰਬੰਸ ਸਿੰਘ ਜੀ ਅਸੀਂ ਸਭ ਸੰਤ ਜੀ ਆਹੇ ਮੈਂ ਸਰਪੰਚ ਚੁਣੇ ਨੇ ਤੇ ਸਾਡੇ ਮੈਂਬਰ ਸਾਹਿਬ ਸਹਿਮਤੀ ਨਾਲ ਚੁਣੇ ਗਏ ਨੇ ਬਹੁਤ ਬਹੁਤ ਥੈਂਕ ਯੂ ਸਾਰੇ ਪਿੰਡ ਦਾ ਬਹੁਤ ਖੁਸ਼ੀ ਦੀ ਗੱਲ ਆ ਸਾਰੇ ਪਿੰਡ ਲਈ ਔਰ ਪਹਿਲੀ ਵਾਰ ਸਾਡੇ ਪਿੰਡ ਸਹਿਮਤੀ ਹੋਈ ਆ ਇਸ ਲਈ ਤਾੜੀਆਂ ਬਣਦੀਆਂ ਨੇ ਪਹਿਲੀ ਵਾਰ ਸਤੌਜ ਦੇ ਵਿੱਚ ਸਹਿਮਤੀ ਹੋਈ ਆ